ਅਮਰੀਕਾ ਦੇ ਵਿੱਚ ਜਸਪ੍ਰੀਤ ਸਿੰਘ ਤੇ ਉਹਦੇ ਗਰੋਹ ਕਹਿੰਦੇ ਬਹੁਤ ਜ਼ਿਆਦਾ ਸਰਗਰਮ ਸੀਗਾ। ਡਰਾਈਵਿੰਗ ਲਾਇਸੈਂਸ ਵੀ ਬਣਵਾ ਕੇ ਦਿੰਦਾ ਸੀਗਾ ਉਹ ਬੰਦਿਆਂ ਨੂੰ, ਹੈ ਨਾ, ਤੇ ਉਹਦੇ ਬਦਲੇ ਦੇ ਵਿੱਚ 1800 ਡਾਲਰ, 1900 ਜਾਂ 2000 ਡਾਲਰ ਉਹ ਫੀਸ ਲੈਂਦਾ ਹੁੰਦਾ ਸੀ ਆਪਣੀ, ਤੇ ਲਾਇਸੈਂਸ ਬਣਵਾਉਣ ਵਿੱਚ ਬੰਦਿਆਂ ਦੀ ਮਦਦ ਕਰਦਾ ਹੁੰਦਾ ਸੀਗਾ। ਤੇ ਫਾਈਨਲੀ ਉਹ ਬੰਦਾ ਅਰੈਸਟ ਹੋ ਗਿਆ ਵਾ ਤੇ ਉਹਦਾ ਗਰੋਹ ਜਿਹੜਾ ਸਰਗਰਮ ਹੋਇਆ ਹੋਇਆ ਸੀ ਡਰਾਈਵਿੰਗ ਲਾਇਸੈਂਸ ਦੇ ਨਾਮ ਤੇ ਧੋਖਾਧੜੀ ਕਰਨ ਦੇ। ਕਰਦੇ ਕੀ ਸੀ ਇਹ? ਇਹ ਜਿਹੜਾ ਵੀ ਡਰਾਈਵਿੰਗ ਲਾਇਸੈਂਸ ਦਾ ਟੈਸਟ ਦੇਣ ਵਾਸਤੇ ਜਾਂਦਾ ਸੀ ਨਾ, ਉਹਨਾਂ ਨੂੰ ਕਹਿੰਦਾ ਸੀਗਾ ਵੀ ਸਿਰ ਤੇ ਦਸਤਾਰ ਬੰਨ੍ਹ ਲਓ ਤੇ ਪੱਗ ਦੇ ਥੱਲੇ ਤੁਸੀਂ ਈਅਰਫੋਨ ਛੋਟੇ ਛੋਟੇ ਆਪਣੇ ਕੰਨਾਂ ਦੇ ਵਿੱਚ ਲਾ ਲੈਣੇ ਆ, ਤੇ ਜਦੋਂ ਤੁਸੀਂ ਉੱਥੇ ਸਵਾਲ ਜਵਾਬ ਹੋਣਗੇ ਤੇ ਸਾਡਾ ਇੱਕ ਬੰਦਾ ਬਾਹਰ ਕਾਰ ਦੇ ਵਿੱਚ ਬੈਠਾ ਹੋਊਗਾ ਵੀ ਤੁਹਾਨੂੰ ਟੈਸਟ ਪਾਸ ਕਰਵਾਊਗਾ। ਇਸ ਟੈਸਟ ਨੂੰ ਪਾਸ ਕਰਾਉਣ ਦੇ ਬਦਲੇ ਉਹ ਮੋਟੇ-ਮੋਟੇ ਪੈਸੇ ਲੈਂਦੇ ਸੀ, ਮੋਟੇ-ਮੋਟੇ ਡਾਲਰ ਲੈਂਦੇ ਸੀਗੇ। ਸੋ ਦੋਸਤੋ, ਕਹਿਣ ਦਾ ਮਤਲਬ ਇਹ ਹੈ ਕਿ ਦਸਤਾਰ ਦੀ ਵਰਤੋਂ ਗਲਤ ਕੰਮਾਂ ਦੇ ਵਿੱਚ ਕੀਤੀ ਜਾ ਰਹੀ ਸੀ ਬਾਹਰਲੇ ਮੁਲਕਾਂ ਦੇ ਵਿੱਚ, ਤੇ ਜਦੋਂ ਕੋਈ ਹੱਥ ਪਾਉਂਦਾ ਜਾਂ ਕੋਈ ਰੋਕਦਾ ਟੋਕਦਾ, ਫਿਰ ਇਹ ਕਹਿੰਦੇ ਸਾਡੇ ਦਸਤਾਰ ਦੀ ਬੇਅਦਬੀ ਕਰ ਦਿੱਤੀ। ਹੁਣ ਇਸ ਟਾਈਮ ਇਹ ਗਰੋਹ, ਜਸਪ੍ਰੀਤ ਸਿੰਘ ਦਾ ਸਾਰਾ ਗਰੋਹ, ਜਿਹੜਾ ਇਹਦਾ ਫਰੈਂਡ ਸਰਕਲ ਸੀ, ਸਾਰੇ ਕਹਿੰਦੇ ਅਰੈਸਟ ਕੀਤੇ ਹੋਏ ਆ ਤੇ ਹੁਣ ਇਸ ਟਾਈਮ ਕਸਟਡੀ ਦੇ ਵਿੱਚ ਨੇ। ਆਹ ਹਾਲਤ ਆ ਦੇਖ ਲਓ ਅਮਰੀਕਾ ਦੇ ਵਿੱਚ, ਆਹ ਸਰਦਾਰ ਲੋਕ ਪੱਗਾਂ ਬੰਨ੍ਹ ਕੇ ਆਹ ਕੰਮ ਕਰ ਰਹੇ ਆ। ਇਹਨਾਂ ਨੇ ਆਪਣੇ ਹੀ ਇੱਕ ਗਰੋਹ ਚਲਾਏ ਹੋਏ ਆ, ਦੇਖ ਲਓ ਹੈ, ਆਹ ਹਾਲਤ ਹੋਈ ਪਈ ਆ।